Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Sidhant YouTube channel. ਜਿਵੇਂ ਕਿ ਆਪ ਜੀ ਨੂੰ ਪਤਾ ਕਿ ਕੱਲ੍ਹ ਆਪਾਂ ਆਡੀਓ ਬੁੱਕ ਪਾਈ ਸੀ ਜਿਹਦਾ ਸਿਰਲੇਖ ਸੀ ਦੂਰੋਂ ਦੇਖੇ Sant jarnail singh, ਤੇ ਇਹ ਲਿਖਤ ਆ ਪ੍ਰੋਫੈਸਰ harpal singh pannu ਜੀ ਹੋਰਾਂ ਦੀ। ਤੇ ਤੁਸੀਂ ਪ੍ਰੋਫੈਸਰ ਸਾਹਿਬ ਬਾਰੇ ਜੇ ਜਾਣਦੇ ਆ ਤਾਂ ਤੁਹਾਨੂੰ ਬਖੂਬੀ ਪਤਾ ਹੋਊਗਾ ਕਿ ਉਹ ਇੱਕ ਪੰਥ ਦਰਦੀ ਚਿਹਰਾ। ਤੇ ਪੰਨੂ ਸਾਹਿਬ ਦੀ ਜੋ ਖਾਸੀਅਤ ਹੈਗੀ ਆ ਉਹ ਇਹ ਆ ਕਿ ਭਲਾ ਉਹਨਾਂ ਦੇ ਲੈਕਚਰ ਹੋਣ, ਭਲਾ ਉਹਨਾਂ ਦੀ ਲਿਖਤ ਹੋਵੇ, ਉਹ ਉਹਨੂੰ ਬੜੇ ਆਸਾਨੀ ਨਾਲ ਆਪਣੇ ਦਰਸ਼ਕਾਂ ਤੱਕ, ਆਪਣੇ ਜਿਹੜੇ ਸਰੋਤੇ ਆ ਉਹਨਾਂ ਤੱਕ ਲੈ ਕੇ ਜਾਂਦੇ ਆ। ਤੇ ਜਿਹੜੀ ਭਾਸ਼ਾ ਹੁੰਦੀ ਬੜੀ ਸਰਲ ਹੁੰਦੀ ਆ, ਪਰ ਜਿਹੜੇ ਤੱਥ ਉਜਾਗਰ ਕੀਤੇ ਹੁੰਦੇ ਆ ਜਾਂ ਫਿਰ ਕੁਛ ਉਹਨਾਂ ਨੇ ਜੋ ਲਿਖਤ ਉਹਨਾਂ ਦੀ ਹੁੰਦੀ ਹੈ ਜਾਂ ਉਹਨਾਂ ਦੇ ਲੈਕਚਰ ਹੁੰਦੇ ਆ, ਉਹ ਬੜੀ ਰੌਚਕ ਹੁੰਦੇ ਆ ਤੇ ਬੜੀ ਜ਼ਿਆਦਾ ਗਿਆਨ ਵਿੱਚ ਭਿੱਜੇ ਹੁੰਦੇ ਆ ਉਹਨਾਂ ਦੇ ਲੈਕਚਰ। ਸੋ ਜੋ ਮੈਂ ਸੋਚਿਆ ਸੀ ਕਿ ਆਪ ਜੀ ਸਾਹਮਣੇ ਇਹ ਕਿਤਾਬ ਲੈ ਕੇ ਆਉਣੀ ਆ, ਜੋ ਆਡੀਓ ਬੁੱਕ ਆਪ ਸਾਹਮਣੇ ਪੇਸ਼ ਕਰਨੀ ਆ, ਜੋ ਅੱਗੇ ਦਾ ਆਪਾਂ ਸੋਚਿਆ ਉਹ ਇਹ ਆ ਕਿ ਹਰ 2 ਮਹੀਨੇ ਬਾਅਦ ਜਾਂ 3 ਮਹੀਨਿਆਂ ਬਾਅਦ ਕੋਈ ਨਾ ਕੋਈ ਆਡੀਓ ਬੁੱਕ ਆਪ ਜੀ ਸਾਹਮਣੇ ਲੈ ਕੇ ਆਏਗੇ। ਤੇ ਇਹਦਾ ਫਾਇਦਾ ਇਹ ਹੋਵੇਗਾ ਕਿ ਕਈ ਵਾਰ ਆਪਣੇ ਕੋਲ ਸਮਾਂ ਨਹੀਂ ਹੁੰਦਾ ਕੋਈ ਕਿਤਾਬ ਪੜ੍ਹਨ ਦਾ, ਪਰ ਉਹਨਾਂ ਕਿਤਾਬਾਂ ਵਿੱਚ ਜੋ ਤੱਥ ਹੁੰਦੇ ਨੇ ਜਾਂ ਉਹਨਾਂ ਕਿਤਾਬਾਂ ਵਿੱਚ ਜੋ ਸਿਧਾਂਤ ਹੁੰਦੇ ਨੇ ਆਪਣੇ ਲਈ ਸਮਝਣ ਨੂੰ, ਉਹ ਸਾਡੇ ਤੋਂ ਕਈ ਵਾਰੀ ਖੁੰਝ ਨਾ ਜਾਈਏ ਅਸੀਂ ਉਹਨਾਂ ਤੋਂ। ਇਸੇ ਕਰਕੇ ਮੈਂ ਸੋਚਦਾ ਸੀ ਕਿ ਆਡੀਓ ਬੁੱਕ ਜੋ ਹੁੰਦੀਆਂ ਨੇ ਉਹ ਪੇਸ਼ ਕਰਾਂ ਆਪ ਜੀ ਲਈ। ਬਹਿਰਹਾਲ ਆਪਾਂ ਅੱਜ ਇੱਥੇ ਜੋ ਗੱਲ ਡਿਸਕਸ ਕਰਨੀ ਆ, ਜਿਸ ਬਾਰੇ ਆਪਾਂ ਚਰਚਾ ਕਰਨੀ ਸੀ, ਉਹ ਇਹ ਸੀ ਕਿ ਇਸ ਕਿਤਾਬ ਵਿੱਚ ਕੀ ਖਾਸੀਅਤ ਮੈਨੂੰ ਲੱਗੀ ਤੇ ਕਿਉਂ ਮੈਂ ਇਹ ਕਿਤਾਬ ਆਪ ਜੀ ਸਾਹਮਣੇ ਪੇਸ਼ ਕੀਤੀ। ਸੋ ਸਭ ਤੋਂ ਪਹਿਲਾ ਕਾਰਨ ਤੋਂ ਜਿਹੜਾ ਹੈਗਾ ਉਹ ਇਹ ਆ ਕਿ ਮੈਂ ਆਪਣੀ ਗੱਲ ਕਰਾਂ, ਮੇਰੀ ਨਿੱਜੀ ਜ਼ਿੰਦਗੀ ਵਿੱਚ ਇਸ ਕਿਤਾਬ ਦਾ ਬਹੁਤ ਵੱਡਾ ਮਾਇਨਾ। ਇਸ ਕਿਤਾਬ ਨੇ ਮੇਰੀ ਜ਼ਿੰਦਗੀ ਉੱਤੇ, ਮੇਰੀ ਸੋਚ ਉੱਤੇ ਬਹੁਤ ਜ਼ਿਆਦਾ ਫਰਕ ਪਾਇਆ। ਮੈਂ ਇੱਕ ਤੱਥ ਉਜਾਗਰ ਕਰਨਾ ਚਾਹੁੰਦਾ, ਉਹ ਇਹ ਆ ਕਿ ਪਹਿਲਾਂ ਮੇਰੀ ਸੋਚ ਜੋ ਸੀਗੀ ਉਹ ਬਹੁਤ ਗਲਤ ਸੀ Sant jarnail singh ਪ੍ਰਤੀ, ਤੇ ਜੋ ਸਿੱਖ ਸੰਘਰਸ਼ ਹੋਇਆ 1980 ਤੇ 90 ਦੇ ਦਹਾਕੇ ਵਿੱਚ, ਉਸ ਪ੍ਰਤੀ ਮੇਰੀ ਸੋਚ ਤੁਸੀਂ ਕਹਿ ਲਓ, ਮੈਂ ਇੱਥੇ ਨਾ ਉਜਾਗਰ ਕਰਨਾ ਚਾਹੁੰਦਾ, ਉਜਾਗਰ ਨਹੀਂ ਕਰਨਾ ਚਾਹੁੰਦਾ, ਪਰ ਚੰਗੀ ਸੋਚ ਨਹੀਂ ਸੀ। ਜੇ ਇੱਕ ਸਿੱਖ ਦੀ ਸੋਚ ਹੋਣੀ ਚਾਹੀਦੀ, ਮੇਰੀ ਉਹ ਸੋਚ ਨਹੀਂ ਸੀ। ਜੋ ਭਾਰਤੀ ਹਾਕਮ ਚਾਹੁੰਦੇ ਨੇ ਕਿ ਸੋਚ ਤੁਹਾਡੀ ਬਣੇ ਇੱਕ ਸਿੱਖ ਦੀ, ਮੇਰੀ ਸੋਚ ਉਸੇ ਤਰ੍ਹਾਂ ਸੀ, ਕਿਉਂਕਿ ਨਾ ਤਾਂ ਮੈਂ ਕਿਸੇ ਚੀਜ਼ ਬਾਰੇ ਚਿੰਤਨ ਕਰਨਾ ਚਾਹੁੰਦਾ ਸੀ ਵੀ ਜੋ ਘਟਨਾਵਾਂ ਵਾਪਰੀਆਂ, ਜੋ ਸੰਘਰਸ਼ ਹੋਇਆ 90 ਦੇ ਦਹਾਕੇ ਵਿੱਚ, ਸਿੱਖ ਸੰਘਰਸ਼ ਹੋਇਆ, ਉਹਦੇ ਪਿੱਛੇ ਕੀ ਕਾਰਨ ਸੀ। ਤੇ ਗਲਤੀ ਜਿਵੇਂ ਅਸੀਂ ਲੋਕ ਕਰਦੇ ਹਾਂ ਕਿ ਅਸੀਂ ਆਪਣੇ ਵਿੱਚੋਂ ਗਲਤੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਹਾਲਾਂਕਿ ਧੱਕਾ ਸਾਡੇ ਨਾਲ ਹੋਇਆ, ਪਰ ਗਲਤੀ ਅਸੀਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਹਿਲਾਂ ਆਪਣੀ ਗਲਤੀ ਕੱਢੀਏ, ਤੇ ਜਿਹੜਾ ਦੁਸ਼ਮਣ ਹੈਗਾ, ਦੁਸ਼ਮਣ ਦਾ ਅਸੀਂ ਕੋਈ ਕਸੂਰ ਨਹੀਂ ਮੰਨਦੇ। ਅਸੀਂ ਤਾਂ ਕੁਛ ਲੋਕ ਸਾਡੇ ਇੱਥੋਂ ਤੀਕਰ ਵੀ ਚਲੇ ਜਾਂਦੇ ਆ, ਤੇ ਮੈਂ ਵੀ ਉਹਨਾਂ ਵਿੱਚੋਂ ਇੱਕ ਸੀ। ਮੈਨੂੰ ਇਹ ਗੱਲ ਕਹਿਣ ਵਿੱਚ ਸ਼ਰਮ ਹੁਣ ਮਹਿਸੂਸ ਹੁੰਦੀ ਆ, ਪਰ ਉਹਨਾਂ ਵੇਲੇ ਮੈਨੂੰ ਇਹ ਚੀਜ਼ ਦਾ ਤੁਸੀਂ ਕਹਿ ਲਓ ਗਿਆਨ ਹੀ ਨਹੀਂ ਸੀ, ਮੈਨੂੰ ਇਸ ਚੀਜ਼ ਬਾਰੇ ਬਹੁਤਾ ਪਤਾ ਹੀ ਨਹੀਂ ਸੀ।
ਸੋ ਇੱਕ ਤਾਂ ਮੇਰੀ ਉਹ ਸੋਚ ਇਸ ਕਿਤਾਬ ਨੇ ਕਾਫੀ ਬਦਲੀ, ਕਿਉਂਕਿ ਜੋ ਸਾਡੇ ਮੂਹਰੇ ਇੱਕ ਦ੍ਰਿਸ਼ ਪੇਸ਼ ਕੀਤਾ ਜਾਂਦਾ Sant jarnail singh ਜੀ ਦਾ, ਉਹ ਇਹ ਪੇਸ਼ ਕੀਤਾ ਜਾਂਦਾ ਕਿ ਜੋ Sant jarnail singh ਸੀਗੇ ਉਹ ਬੜੇ ਹੀ ਤੁਸੀਂ ਕਹਿ ਲਓ ਸੂਰਮੇ ਸੀ, ਬੜੇ ਸੂਰਵੀਰ ਯੋਧੇ ਸੀ ਤੇ ਉਹਨਾਂ ਨੇ ਇੱਦਾਂ ਇੱਦਾਂ ਟਰੱਕ ਭਰ ਭਰ ਤੋਰੇ ਲਾਸ਼ਾਂ ਦੇ, ਫੌਜ ਦੇ ਜੋ ਲਾਸ਼ਾਂ ਸੀਗੀਆਂ ਟਰੱਕ ਭਰ ਭਰ ਤੋਰੇ ਦੁਸ਼ਮਣਾਂ ਦੇ। ਪਰ ਅਸੀਂ ਇੱਕ ਚੀਜ਼ ਜੋ ਜਾਂ ਤਾਂ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਜਾਂ ਮੈਂ ਆਪਣੇ ਕੇਸ 'ਚ ਆਖਾਂ ਤਾਂ ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਹੀ ਗਿਆਨ ਹੀ ਨਹੀਂ ਸੀ ਕਿ ਉਹਦੇ ਪਿੱਛੇ ਕਮਾਈ ਕਿੱਡੀ ਸੀ। ਜੋ ਉਹਨਾਂ ਨੇ ਐਡਾ ਵੱਡਾ ਜੰਗ ਲੜਿਆ ਅਕਾਲ ਤਖਤ ਸਾਹਿਬ 'ਤੇ, ਉਹਦੇ ਪਿੱਛੇ ਕਿੰਨੀ ਵੱਡੀ ਕਮਾਈ ਸੀ ਉਹਨਾਂ ਦੀ। ਜਿਵੇਂ ਜ਼ਿਕਰ ਆਉਂਦਾ ਕਿਤਾਬ ਦੇ ਵਿੱਚ, ਜਦੋਂ Sant jarnail singh ਜੀ ਹਜੇ ਸਟੂਡੈਂਟ ਹੁੰਦੇ, ਹਜੇ ਵਿਦਿਆਰਥੀ ਹੁੰਦੇ ਦਮਦਮੀ ਟਕਸਾਲ ਵਿੱਚ, ਤੇ ਉਹ ਸਾਰਾ ਸਾਰਾ ਦਿਨ ਪਾਠ ਕਰਦੇ ਰਹਿੰਦੇ ਨੇ। ਉਹ ਗੱਲ ਇੱਕ ਆਉਂਦੀ, ਤੁਹਾਨੂੰ ਯਾਦ ਹੋਊ ਜਿਨ੍ਹਾਂ ਨੇ ਆਡੀਓ ਬੁੱਕ ਜਿਹੜੇ ਦਰਸ਼ਕਾਂ ਨੇ ਸੁਣੀ ਹੋਊਗੀ। ਤੇ ਮੈਂ ਉਹ ਸੁਣ ਕੇ ਬੜਾ ਹੈਰਾਨ ਹੋਇਆ ਤੇ ਮੈਨੂੰ ਬੜਾ ਚੰਗਾ ਲੱਗਾ ਇੱਕ ਇਸ ਚੀਜ਼ ਨੂੰ, ਕਿਉਂਕਿ ਅਸੀਂ ਬਚਪਨ ਤੋਂ ਸੁਣਦੇ ਆਉਂਦੇ ਜਿਵੇਂ ਸੂਰਮਿਆਂ ਦੀਆਂ ਕਹਾਣੀਆਂ, ਜਿਵੇਂ ਸਾਡੇ ਸਿੱਖਾਂ ਵਿੱਚ ਸੂਰਮੇ ਪੈਦਾ ਹੋਏ ਨੇ, ਬਾਬਾ ਦੀਪ ਸਿੰਘ ਜੀ ਹੋ ਗਏ, ਬਾਬਾ ਬੰਦਾ ਸਿੰਘ ਬਹਾਦਰ ਹੋ ਗਏ, ਹੋਰ ਜਿੰਨੇ ਵੀ ਬਾਬਾ ਚੜ੍ਹਤ ਸਿੰਘ ਹੋ ਗਏ, ਜਿੰਨੇ ਸੂਰਮੇ ਸਾਡੇ ਹੋਏ ਆ। ਤੇ ਅਸੀਂ ਇੱਕ ਗੱਲ ਉਹਨਾਂ ਬਾਰੇ ਇੱਕ ਹੋਰ ਸੁਣਦੇ ਹੁੰਦੇ ਹਾਂ ਕਿ ਉਹ ਨਾਮ ਸਿਮਰਨ ਵਿੱਚ ਬਹੁਤ ਪੱਕੇ ਸੀ। ਤੇ ਉਹੀ ਗੱਲ Sant jarnail singh ਤੇ ਲਾਗੂ ਹੁੰਦੀ ਹੈ। ਜਦੋਂ ਅਸੀਂ Sikh Sidhant ਤੋਂ ਖੜ੍ਹ ਕੇ ਇੱਕ ਸਿੱਖਾਂ ਦੇ ਨਜ਼ਰੀਏ ਨਾਲ ਅਸੀਂ Sant jarnail singh ਨੂੰ ਦੇਖਾਂਗੇ ਤਾਂ ਸਾਨੂੰ ਉਹ 18ਵੀਂ ਸਦੀ ਦੇ ਕਿਸੇ ਸਿੰਘ ਨਾਲੋਂ ਘੱਟ ਨਹੀਂ ਲੱਗਣਗੇ। ਜਿਵੇਂ 18ਵੀਂ ਸਦੀ ਦੇ ਅਸੀਂ ਸਿੰਘਾਂ ਨੂੰ ਯਾਦ ਕਰਦੇ ਹਾਂ, ਜੱਸਾ ਸਿੰਘ ਆਹਲੂਵਾਲੀਆ ਨੂੰ, ਨਵਾਬ ਕਪੂਰ ਸਿੰਘ ਹੋਰਾਂ ਨੂੰ, ਸਾਨੂੰ ਉਹਨਾਂ ਵਰਗੇ ਹੀ ਲੱਗਣ ਲੱਗਣਗੇ Sant jarnail singh. ਪਰ ਜਦੋਂ ਅਸੀਂ sikhi ਸਿਧਾਂਤਾਂ ਤੋਂ ਥੋੜ੍ਹਾ ਜਿਹਾ ਦੂਰ ਹੋ ਕੇ ਅਸੀਂ ਦੁਨੀਆ ਦੇ ਨਜ਼ਰੀਏ ਨਾਲ ਜਾਂ ਭੇਡ ਚਾਲ ਵਿੱਚ ਜਾ ਕੇ ਸੰਤਾਂ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ, ਜਾਂ ਜਿੰਨੇ ਉੱਥੇ ਹੋਰ ਸਿੰਘ ਸੀਗੇ, ਭਾਈ ਅਮਰੀਕ ਸਿੰਘ ਹੋ ਗਏ, ਬਾਬਾ ਠਾਰਾ ਸਿੰਘ ਹੋ ਗਏ, ਜਿੰਨੇ ਸ਼ਹੀਦ ਹੋਏ ਨੇ, ਭਾਈ ਸੁਬੇਗ ਸਿੰਘ ਹੋ ਗਏ, ਉਹਨਾਂ ਨੂੰ ਫਿਰ ਜਦੋਂ ਅਸੀਂ ਦੁਸ਼ਮਣ ਦੇ ਨਜ਼ਰੀਏ ਨਾਲ ਦੇਖਣ ਦੀ ਕੋਸ਼ਿਸ਼ ਕਰਾਂਗੇ ਤਾਂ ਫਿਰ ਸਾਨੂੰ ਉਹ ਸਾਡੇ ਆਪਣੇ ਨਹੀਂ ਲੱਗਣਗੇ, ਉਹ ਸਾਨੂੰ ਦੁਸ਼ਮਣ ਹੀ ਲੱਗਣਗੇ। ਤੇ ਇਹ ਸੇਮ ਚੀਜ਼ ਹੀ ਜਿਹੜੇ 18ਵੀਂ ਸਦੀ ਦੇ ਸਾਡੇ ਸਿੰਘ ਸੀਗੇ, ਜਿਵੇਂ ਸਰਦਾਰ ਚੜ੍ਹਤ ਸਿੰਘ ਸੀ, ਉਹ ਬਹੁਤ ਜ਼ਿਆਦਾ ਸੂਰਬੀਰ ਯੋਧੇ ਸੀਗੇ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸੀਗੇ ਸਰਦਾਰ ਚੜ੍ਹਤ ਸਿੰਘ ਜੀ। ਤੇ ਜਿਹੜੇ ਅਫਗਾਨ ਸੀ, ਅਫਗਾਨ ਸਾਨੂੰ ਕੁੱਤੇ ਸੱਦਦੇ ਸੀਗੇ, ਅਫਗਾਨ ਤੇ ਜਿਹੜੇ ਪਠਾਨ ਸੀ ਉਹ ਸਾਨੂੰ ਕੁੱਤੇ ਆਖਦੇ ਸੀ, ਉਹਨਾਂ ਨੇ ਆਪਣੀਆਂ ਲਿਖਤਾਂ ਵਿੱਚ ਲਿਖਿਆ ਹੋਇਆ ਸਾਨੂੰ ਕੁੱਤੇ। ਤੇ ਜੇ ਤਾਂ ਅਸੀਂ ਉਹਨਾਂ ਦੀਆਂ ਲਿਖਤਾਂ ਦੇ ਨਜ਼ਰੀਏ ਨਾਲ ਦੇਖਾਂਗੇ ਤਾਂ ਸਾਨੂੰ ਆਪਣੇ, ਮਾਫ ਕਰਨਾ, ਜਿਹੜੇ ਪੁਰਾਣੇ ਯੋਧੇ ਨੇ ਸਾਨੂੰ ਉਹ ਵੀ ਫਿਰ ਉਹਨਾਂ ਦੇ ਸ਼ਬਦਾਂ ਨਾਲ ਹੀ ਅਸੀਂ ਉਹਨਾਂ ਨੂੰ ਸੰਬੋਧਨ ਕਰਾਂਗੇ।
ਪਰ ਜੇ ਅਸੀਂ ਆਪਣੇ ਸਿੱਖਾਂ ਦੇ ਨਜ਼ਰੀਏ ਨਾਲ ਦੇਖੀਏ, ਉਹਨਾਂ ਨੇ ਕੀ ਇਤਿਹਾਸ ਘੜਿਆ, ਜੋ ਉਹਨਾਂ ਨੇ ਇਤਿਹਾਸ ਰਚਿਆ, ਸਾਨੂੰ ਫਿਰ ਅਸੀਂ ਜੇ ਉਸ ਨਜ਼ਰੀਏ ਨਾਲ ਦੇਖਾਂਗੇ ਸਾਡੇ ਲਈ ਉਹਨਾਂ ਦੀ ਕੀ ਦੇਣ ਆ, ਫਿਰ ਸਾਨੂੰ ਉਹ ਜਿਵੇਂ ਹੁਣ ਪਿਆਰੇ ਲੱਗਦੇ ਆ, ਜਿਵੇਂ ਸਾਨੂੰ ਹੁਣ ਉਹਨਾਂ ਤੋਂ ਮੋਟੀਵੇਸ਼ਨ ਮਿਲਦਾ, ਸਾਨੂੰ ਫਿਰ ਉੱਦਾਂ ਵਰਗੇ ਲੱਗਣ ਲੱਗਣਗੇ। ਬਦਕਿਸਮਤੀ ਨਾਲ ਜੋ ਸਾਡਾ 90ਵਿਆਂ ਦਾ ਜਿਹੜਾ ਸੰਘਰਸ਼ ਸੀ, ਜੋ 1984 ਦਾ ਸਾਡਾ ਖਾੜਕੂ ਸੰਘਰਸ਼ ਸੀ, ਉਹ ਸਿਰੇ ਨਾ ਚੜ੍ਹਿਆ। ਜੋ ਉਹਦਾ ਨਿਸ਼ਾਨਾ ਮਿੱਥਿਆ ਹੋਇਆ ਸੀ ਉਹਨਾਂ ਨੇ, ਸਿੰਘਾਂ ਨੇ, ਉਹ ਪੂਰਾ ਚਲੋ ਨਹੀਂ ਹੋਇਆ, ਪਰ ਜੇ ਪੂਰਾ ਹੋਇਆ ਹੁੰਦਾ ਤਾਂ ਇਤਿਹਾਸ ਬਿਲਕੁਲ ਹੋਰ ਹੋਣਾ ਸੀ। ਤੇ ਜਿਹੜੇ ਲੋਕ ਸਾਡੇ ਕਿੰਤੂ ਪਰੰਤੂ ਕਰਦੇ ਨੇ ਉਸ ਸੰਘਰਸ਼ ਤੇ, ਸੰਤਾਂ ਦੀ ਮੁਹਿੰਮ ਤੇ, ਉਹ ਫਿਰ ਤੁਹਾਨੂੰ ਪਤਾ ਵੀ ਬਿਲਕੁਲ ਜ਼ੀਰੋ ਹੋਣਾ ਸੀ। ਇਸ ਚੀਜ਼ ਨੂੰ ਆਪਾਂ ਇਤਿਹਾਸ ਦੇ ਨਾਲ ਕੰਪੇਅਰ ਕਰਕੇ ਦੇਖੀਏ ਵੀ ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਾ ਆਉਂਦਾ ਤਾਂ ਇਤਿਹਾਸ ਜਿਹੜਾ ਸੀਗਾ ਅਸੀਂ ਤਾਂ ਆਪਣਾ ਲਿਖ ਨਹੀਂ ਸੀ ਸਕਦੇ। ਸਾਡਾ ਇਤਿਹਾਸ ਲਿਖਣਾ ਸੀ ਉਹਨਾਂ ਮੁਗਲਾਂ ਨੇ, ਉਹਨਾਂ ਪਠਾਣਾਂ ਨੇ ਤੇ ਅੰਗਰੇਜ਼ਾਂ ਨੇ। ਤੇ ਉਹਨਾਂ ਨੇ ਜੋ ਇਤਿਹਾਸ ਲਿਖਿਆ ਉਹ ਸਾਨੂੰ ਪਤਾ ਕਿ ਉਹ ਕਿੰਨਾ ਗਲਤ ਲਿਖਿਆ। ਮਹਾਰਾਜਾ ਰਣਜੀਤ ਸਿੰਘ ਦਾ ਜੋ ਉਹਨਾਂ ਨੇ ਚਿੱਤਰ ਉਲੀਕਿਆ ਉਹ ਕਿੰਨਾ ਗਲਤ ਆ, ਜਾਂ ਹੋਰ ਸਿੰਘਾਂ ਦਾ ਜੋ ਚਿੱਤਰ ਉਹਨਾਂ ਨੇ ਬਣਾਇਆ ਉਹ ਕਿੰਨਾ ਗਲਤ ਆ। ਤੇ ਉਸੇ ਤਰ੍ਹਾਂ ਸਾਡੇ ਵੱਲੋਂ ਇਹ ਘਾਟ ਰਹਿ ਗਈ 1984 ਦੇ ਸੰਘਰਸ਼ 'ਚ ਕਿ ਅਸੀਂ ਬਹੁਤ ਥੋੜ੍ਹਾ ਲਿਖਿਆ, ਸਾਡੇ ਦੁਸ਼ਮਣਾਂ ਨੇ ਬਹੁਤ ਜ਼ਿਆਦਾ ਲਿਖਿਆ, ਲਿਖਿਆ ਵੀ ਬਹੁਤ, ਉਹਨਾਂ ਨੇ ਪ੍ਰਚਾਰ ਵੀ ਬਹੁਤ ਕੀਤਾ। ਇਹ ਪ੍ਰਚਾਰ ਉਹਨਾਂ ਨੇ 1900 ਤੁਸੀਂ ਕਹਿ ਲਓ 79 ਤੋਂ ਹੀ ਕਰਨਾ ਸ਼ੁਰੂ ਕਰ ਦਿੱਤਾ ਸੀਗਾ, 1979 ਤੋਂ, ਵੀ ਜੋ Sant jarnail singh ਨੇ ਇਹ ਬਹੁਤ ਹੀ ਤੁਸੀਂ ਕਹਿ ਲਓ ਉਗਰਵਾਦੀ ਟਾਈਪ ਇਹ ਬੰਦਾ, ਉਹ ਆਪਣੇ ਜੋ ਚੈਨਲਾਂ ਰਾਹੀਂ ਇਹੀ ਪ੍ਰਚਾਰ ਕਰਦੇ ਰਹੇ। ਇੱਕ ਗਲਤ ਇਮੇਜ ਪੇਸ਼ ਕਰਨ ਦੀ ਉਹਨਾਂ ਨੇ ਕੋਸ਼ਿਸ਼ ਸ਼ੁਰੂ ਤੋਂ ਹੀ ਕੀਤੀ ਆ। ਤੇ ਸਾਡੇ ਬੰਦਿਆਂ ਨੇ ਜੋ ਮੈਂ ਘਾਟ ਸਮਝਦਾ ਉਹ ਇਹ ਰਹੀ ਕਿ ਅਸੀਂ ਬਹੁਤ ਥੋੜ੍ਹਾ ਲਿਖਿਆ ਉਹਨਾਂ ਬਾਰੇ। ਜਿਵੇਂ ਇੱਕ ਬੜੇ ਵੱਡੇ ਵਿਦਵਾਨ ਨੇ ਸਿੱਖ ਧਰਮ ਦੇ, ਸਰਦਾਰ ਭਰਪੂਰ ਸਿੰਘ ਬਲਬੀਰ ਜੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਰਨੈਲ ਸਿੰਘ ਨੂੰ ਨਹੀਂ ਸਮਝਿਆ, ਪਰ ਹਕੂਮਤ ਨੇ, ਭਾਰਤੀ ਸਟੇਟ ਨੇ Sant jarnail singh ਨੂੰ ਬਹੁਤ ਚੰਗੀ ਤਰ੍ਹਾਂ ਸਮਝਿਆ। ਤਾਂ ਹੀ ਜਦੋਂ ਵੀ ਕੋਈ ਬੰਦਾ Sant jarnail singh ਦੇ ਰਾਹ 'ਤੇ ਜਾਊਗਾ, ਉਹਨੂੰ ਉਹ ਉਸੇ ਅੰਜਾਮ 'ਤੇ ਪਹੁੰਚਾ ਦੇਣਗੇ ਜਿੱਥੇ Sant jarnail singh ਪਹੁੰਚੇ ਸੀ। ਮਤਲਬ ਉਸ ਬੰਦੇ ਨੂੰ ਵੀ ਉਹ ਮੌਤ ਦੇ ਰਾਹ ਵੱਲ ਤੋਰ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹ ਕਿੱਡੀ ਵੱਡੀ ਹਸਤੀ ਸੀ। ਤੇ ਸਾਡੇ ਤੋਂ ਇਹ ਬਚਪਨ ਦੇ ਵਿੱਚ ਹੀ ਕਈ ਲੋਕ ਜਿਵੇਂ ਹੁੰਦੇ ਆ, ਜੋ ਮੈਂ ਬੜੀ ਇਹ ਗੱਲ ਥੋੜ੍ਹੀ ਜਿਹੀ ਆਫ ਦਾ ਟੋਪਿਕ ਜਾ ਰਿਹਾ ਮੈਂ ਥੋੜ੍ਹਾ ਜਿਹਾ, ਕਿ ਕੋਈ ਲੋਕ ਸੰਤਾਂ ਦੀ ਤਸਵੀਰ ਤਾਂ ਲਾਉਂਦੇ ਨੇ ਪਰ ਉਹਨਾਂ ਨੂੰ ਪਤਾ ਨਹੀਂ, ਆਪਣੀ DP ਦੇ ਉੱਤੇ ਤਸਵੀਰ ਲਾ ਲੈਣਗੇ, ਆਪਣੇ ਵਾਲਪੇਪਰ ਉੱਤੇ ਤਸਵੀਰ ਲਾ ਲੈਣਗੇ, ਪਰ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੀ ਸਾਧਨਾ ਕਿੰਨੀ ਸੀ, ਉਹਨਾਂ ਦਾ ਤਪ ਕਿੰਨਾ ਸੀ। ਸੋ ਜੇ ਅਸੀਂ ਉਹਨਾਂ ਨੂੰ ਆਦਰਸ਼ ਆਪਦਾ ਮੰਨਣਾ, ਤੇ ਸਾਨੂੰ ਮੈਂ ਕਹਿੰਦਾ ਮੰਨਣਾ ਬਿਲਕੁਲ ਚਾਹੀਦਾ ਉਹਨਾਂ ਨੂੰ ਆਦਰਸ਼ ਆਪਣਾ, ਕਿਉਂਕਿ ਅਸੀਂ ਆਦਰਸ਼ ਜੋ ਮੰਨਣਾ ਹੁੰਦਾ ਉਹ ਆਪਣੇ ਸੂਰਮਿਆਂ ਨੂੰ ਹੀ ਮੰਨਣਾ ਹੁੰਦਾ। ਦੂਜੀ ਗੱਲ ਜਿਹੜੀ ਆਪਾਂ ਕਿਤਾਬ ਦੀ ਗੱਲ ਕਰਦੇ ਹਾਂ ਨਾ, ਕਿਤਾਬ ਦੇ ਵਿੱਚ ਜੋ ਜਿਵੇਂ ਘਟਨਾਵਾਂ ਨੂੰ ਦਾ ਜ਼ਿਕਰ ਹੋਇਆ, ਜਿਵੇਂ ਕੁਛ ਜਿਹੜੇ ਤੱਥ ਅੱਜ ਵੀ ਲੋਕ ਦਿੰਦੇ ਆ ਕਿ ਸੰਤ ਜਿਵੇਂ ਕਾਂਗਰਸ ਦੇ ਏਜੰਟ ਸੀ, ਜਾਂ ਫਿਰ ਇਹਨਾਂ ਨੇ ਇੱਕ ਘੜਾ ਰੱਖਿਆ ਸੀ ਜਿਹਦੇ ਵਿੱਚ ਪਰਚੀਆਂ ਪਾਈਆਂ ਹੁੰਦੀਆਂ ਸੀ ਵੀ ਜਿਹੜੇ ਬੰਦੇ ਨੂੰ ਮਾਰਨਾ ਉਹਦੀ ਪਰਚੀ ਕੱਢ ਲਈ ਜਾਂਦੀ ਸੀ ਉਸ ਘੜੇ ਵਿੱਚੋਂ। ਉਸ ਤੱਥ ਜਿਹੜੇ ਹੈਗੇ ਆ ਜੋ ਇਲਜ਼ਾਮ ਲੱਗਦੇ ਨੇ ਸੰਤਾਂ ਉੱਤੇ, ਉਹ ਸਾਰਾ ਜਿਵੇਂ ਤੁਸੀਂ ਕਹਿ ਲਓ ਭਾਂਡਾ ਭੰਨਿਆ ਉਹਨਾਂ ਦੇ ਇਹਨਾਂ ਬਚਨਾਂ ਦਾ ਜੋ ਉਹ ਕੂੜ ਪ੍ਰਚਾਰ ਕਰਦੇ ਨੇ, ਉਹ harpal singh pannu ਨੇ ਬਹੁਤ ਬਖੂਬੀ ਕੀਤਾ ਇਹਦੇ ਵਿੱਚ। ਦੂਜੀ ਗੱਲ ਤੁਸੀਂ ਦੇਖੋਗੇ, ਇਸ ਨੂੰ ਇੱਕ ਕਿਤਾਬ ਨਾ ਸਮਝੋ, ਇਹ ਇੱਕ ਨਜ਼ਰੀਆ harpal singh pannu ਦਾ, ਨਜ਼ਰੀਆ ਇੱਕ ਆਮ ਇਨਸਾਨ ਦਾ ਜੋ ਸੰਤਾਂ ਬਾਰੇ ਜਾਂ ਤਾਂ ਚੰਗੀ ਰਾਏ ਰੱਖਦਾ ਜਾਂ ਗਲਤ ਰਾਏ ਰੱਖਦਾ। ਤੁਸੀਂ ਦੇਖੋ ਜੋ ਉਹਨਾਂ ਦਾ ਕਿਰਦਾਰ ਆ, ਜੋ ਕਿਰਦਾਰ ਨਾਮ ਹੈ ਅੱਖਾਂ, ਜਿਵੇਂ ਉਹ ਐਡਰੈਸ ਕਰਦੇ ਸੰਤਾਂ ਨੂੰ, ਵੀ ਪਹਿਲਾਂ ਉਹ ਕਹਿੰਦੇ ਨੇ ਵੀ ਸ਼ੁਰੂ ਸ਼ੁਰੂ ਜਦੋਂ ਉਹਨਾਂ ਨੂੰ ਨਹੀਂ ਪਤਾ ਵੀ ਸੰਤ ਕੀ ਚੀਜ਼ ਆ, ਉਹ ਕਹਿੰਦੇ ਨੇ ਵੀ ਸਾਨੂੰ ਇਹ ਲੱਗਦਾ ਸੀ ਵੀ ਇਹਦੇ ਦਿਮਾਗ ਦੀ ਕੋਈ ਰਗ ਘੱਟ ਜਾਂ ਵੱਧ ਆ, ਜਿੱਥੇ ਉਹ ਲਿਖਦੇ ਆ। ਫਿਰ ਹੌਲੀ ਹੌਲੀ ਉਹ ਕਹਿਣ ਲੱਗਦੇ ਵੀ ਨਹੀਂ, ਇਹ ਬੰਦਾ ਕੋਈ ਆਮ ਨਹੀਂ, ਇਹ ਇੱਕ ਬਹੁਤ ਵੱਡਾ ਸਾਧ ਆ। ਸਾਧ ਤੋਂ ਫਿਰ ਉਹ ਪਹਿਲਾਂ ਸਮਝਦੇ ਵੀ ਨਹੀਂ ਇਹ ਮੇਰਾ ਮਿੱਤਰ ਆ, ਤੇ ਉੱਥੇ ਉੱਥੇ ਵੀ Sant jarnail singh ਇੱਦਾਂ ਕਰਦਾ ਸੀ, ਇੱਦਾਂ ਕਰਦਾ ਸੀ। ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਜਦੋਂ ਉਹਨਾਂ ਨੂੰ ਸਮਝ ਪੈਂਦੀ ਅਸਲ ਦੇ ਵਿੱਚ ਦਿਮਾਗ ਦੇ ਵਿੱਚ ਵੀ Sant jarnail singh ਕੌਣ ਸੀ, ਉਹਨਾਂ ਦੀ ਅਸਲੀ ਸ਼ਖਸੀਅਤ ਕੀ ਸੀ, ਤਾਂ ਹੌਲੀ ਹੌਲੀ ਉਹ ਫਿਰ ਸੰਤ ਸਾਧ ਕਹਿਣ ਦੀ ਬਜਾਏ ਫਿਰ ਸੰਤ ਕਹਿਣ ਲੱਗੇ। ਮਤਲਬ ਪੂਰੀ ਕਿਤਾਬ ਦੇ ਵਿੱਚ ਤੁਹਾਨੂੰ ਇੱਕ ਡਿਵਲਪਮੈਂਟ ਦਿਸੂਗੀ harpal singh pannu ਹੋਰਾਂ ਦੀ, ਵੀ ਇੱਕ ਡਿਵਲਪ ਹੋ ਰਿਹਾ ਉਹਨਾਂ ਦਾ ਮਾਈਂਡ ਸੈਟ। ਪਹਿਲਾਂ ਕੁਛ ਹੋਰ ਸੋਚਦੇ ਸੀ ਸੰਤਾਂ ਬਾਰੇ ਉਹ, ਫੇਰ ਕੁਛ ਹੋਰ ਸੋਚਣ ਲੱਗੇ, ਤੇ ਜੋ ਐਂਡ ਤੇ ਜੋ ਉਹਨਾਂ ਦੀ ਤਸਵੀਰ ਉਹਨਾਂ ਨੇ ਉਲੀਕੀ ਆਪਣੇ ਮਨ ਦੇ ਵਿੱਚ, ਜਾਂ ਫਿਰ ਉਹਨਾਂ ਜਦੋਂ ਸਮਝ ਲੱਗੀ ਤਾਂ ਉਹਨਾਂ ਦਾ ਜੋ ਰਵੱਈਆ ਸੀ ਉਹ ਬਿਲਕੁਲ ਸਤਿਕਾਰ ਵਾਲਾ ਹੋ ਗਿਆ। ਤੇ ਐਵੇਂ ਮੈਂ ਸੋਚਦਾ ਕਿ ਸਾਡਾ ਜਦੋਂ ਪੜ੍ਹਨ ਵੇਲੇ ਜੋ ਜਾਂ ਸੁਣਨ ਵੇਲੇ ਜੋ ਸਾਡੇ ਮਾਈਂਡ ਦੀ ਜਿਹੜੀ ਹੈਗੀ ਆ ਉਹ ਡਿਵਲਪਮੈਂਟ ਹੁੰਦੀ ਆ। ਪਹਿਲਾਂ ਸਾਨੂੰ ਕੁਛ ਕਰੈਕਟਰ ਹੋਰ ਲੱਗਦਾ ਹੁੰਦਾ, ਫਿਰ ਜਿਵੇਂ ਜਿਵੇਂ ਅਸੀਂ ਗੱਲਾਂ ਨੂੰ ਸਮਝਦੇ ਹਾਂ, ਫਿਰ ਸਾਡੇ ਮਨ ਵਿੱਚ ਜੋ ਸਤਿਕਾਰ ਆ ਸਾਡੇ ਸਿੰਘਾਂ ਦਾ ਉਹ ਹੋਰ ਵੱਧਦਾ ਰਹਿੰਦਾ। ਉਸ ਤਰੀਕੇ ਨਾਲ ਇਹ ਡਿਵਲਪਮੈਂਟ ਇਸ ਕਿਤਾਬ ਦੇ ਵਿੱਚ ਮੈਂ ਬਖੂਬੀ ਦੇਖੀ। ਕਿਤਾਬਾਂ ਆਪਣੇ ਕੋਲ ਹੋਰ ਬਹੁਤ ਹੈਗੀਆਂ ਜਿਨ੍ਹਾਂ ਦਾ ਮੈਂ ਸੋਚਦਾ ਕਿ ਬਹੁਤ ਜ਼ਰੂਰੀ ਨੇ ਸਿੱਖਾਂ ਲਈ ਪੜ੍ਹਨ ਲਈ, ਜਾਂ ਇਕੱਲੇ ਸਿੱਖਾਂ ਨੂੰ ਨਹੀਂ ਪੰਜਾਬੀਆਂ ਨੂੰ, ਕਿਉਂਕਿ ਓਵਰਆਲ ਜੋ ਧੱਕਾ ਹੋਇਆ ਉਹ ਪੂਰੇ ਪੰਜਾਬ ਨਾਲ ਹੀ ਕਰਦੀ ਆਈ ਆ ਇਹ ਭਾਰਤੀ ਸਟੇਟ ਜੋ ਹੈਗੀ ਆ। ਤੇ ਬਿਲਕੁਲ ਕੋਈ ਫਰਕ ਨਹੀਂ ਉਸ ਪੈਂਤਰੇ ਵਿੱਚ ਜੋ ਹਜੇ ਵੀ ਅਪਣਾ ਕੇ ਚੱਲ ਰਹੀ ਆ ਭਾਰਤੀ ਸਟੇਟ। ਕਈਆਂ ਕਿਤਾਬਾਂ ਦੇ ਜੋ ਵਿਸ਼ੇ ਹੈਗੇ ਆ ਕਾਫੀ ਵੱਡੇ ਨੇ, ਜਿਵੇਂ 20ਵੀਂ ਸਦੀ ਦੀ ਸਿੱਖ ਰਾਜਨੀਤੀ ਹੋ ਗਈ, ਉਹ ਬਹੁਤ ਤੁਸੀਂ ਕਹਿ ਲਓ ਜੇ ਤੁਸੀਂ ਤੁਹਾਡੇ ਮਨ ਉੱਤੋਂ ਜਦੋਂ ਪਰਦਾ ਲਹਿ ਗਿਆ ਹੋਵੇ, ਜੋ ਭਾਰਤੀ ਸਟੇਟ ਨੇ ਸਾਡੇ ਮਨ ਉੱਤੇ ਬੁਣਿਆ ਹੋਇਆ, ਉਹ ਕਿਤਾਬਾਂ ਉਦੋਂ ਪੜ੍ਹਨ ਵਾਲੀਆਂ। ਸੋ ਮੈਂ ਸੋਚਦਾ ਵੀ ਉਹਨਾਂ ਨੂੰ ਹਜੇ ਆਪਾਂ ਬਹੁਤ ਬਾਅਦ ਵਿੱਚੋਂ ਪ੍ਰਕਾਸ਼ਿਤ ਕਰੀਏ, ਬਹੁਤ ਬਾਅਦ ਵਿੱਚੋਂ ਉਹਨਾਂ ਦੀ ਆਡੀਓ ਬੁੱਕ ਲੈ ਕੇ ਆਈਏ। ਉਸ ਤੋਂ ਪਹਿਲਾਂ ਕੋਈ ਹੋਰ ਆਡੀਓ ਬੁੱਕਾਂ ਜਿਹੜੀਆਂ ਸਾਨੂੰ ਹਜੇ sikhi 'ਚ ਪਰਪੱਕ ਕਰਦੀਆਂ, ਅਸੀਂ ਉਹਨਾਂ ਨੂੰ ਜੇ ਆਪ ਜੀ ਤੱਕ ਪਬਲਿਸ਼ ਕਰੀਏ ਤਾਂ ਮੈਂ ਸੋਚਦਾ ਕਿ ਉਹ ਜ਼ਿਆਦਾ ਚੰਗੀ ਚੀਜ਼ ਰਹੇਗੀ। ਬਾਕੀ ਜੇ ਤੁਸੀਂ ਆਡੀਓ ਬੁੱਕ ਹਜੇ ਤੱਕ ਨਹੀਂ ਉਹ ਸੁਣੀ ਤਾਂ ਜ਼ਰੂਰ ਸੁਣੋ। ਮੈਂ ਇਹ ਆਸ ਕਰਦਾ ਤੇ ਮੈਨੂੰ ਯਕੀਨ ਆ ਕਿ ਇੱਕ ਚੰਗੇ ਸਿੱਖ ਬਣਨ ਵਿੱਚ ਤੁਹਾਨੂੰ ਉਹ ਕਿਤਾਬ ਬਹੁਤ ਮਦਦ ਕਰੂਗੀ। ਜੋ ਸਿੱਖ ਸਾਨੂੰ ਗੁਰੂ ਸਾਹਿਬ ਚਾਹੁੰਦੇ ਸੀ ਵੀ ਬਣਦੇ ਦੇਖਣਾ, ਜੋ ਸਾਡੀ ਅੰਦਰ ਜਿਹੜਾ ਇੱਕ ਸਿੱਖ ਬੈਠਾ, ਜੋ ਉਹ ਚਾਹੁੰਦਾ ਵੀ ਅਸੀਂ ਇੱਦਾਂ ਦੇ ਸਿੱਖ ਬਣੀਏ, ਉਹ ਕਿਤਾਬ ਸਾਨੂੰ ਬਹੁਤ ਮਦਦ ਕਰਦੀ ਆ ਉਹ ਚੀਜ਼ ਨੂੰ ਸਮਝਣ ਦੇ ਵਿੱਚ, ਜੋ ਸਾਡੇ ਨਾਲ ਧੱਕਾ ਹੋਇਆ, ਜੋ ਸਾਡੇ ਨਾਲ ਨਾਇਨਸਾਫੀ ਹੋਈ ਆ, ਤੇ ਜੋ ਸਾਡੇ ਹੀ ਸੂਰਮਿਆਂ ਨੂੰ ਜਿਨ੍ਹਾਂ 'ਤੇ ਸਾਨੂੰ ਮਾਣ ਕਰਨਾ ਚਾਹੀਦਾ, ਉਹਨਾਂ ਨੂੰ ਜੋ ਸਾਡੇ ਮੂਹਰੇ ਉਹਨਾਂ ਦੀ ਜੋ ਗਲਤ ਇਮੇਜ ਪੇਸ਼ ਕੀਤੀ ਜਾਂਦੀ ਆ, ਉਸ ਕੂੜ ਪ੍ਰਚਾਰ ਦਾ ਉਹ ਖੰਡਨ ਕਰਨ ਵਿੱਚ ਆਪ ਜੀ ਨੂੰ ਉਹ ਬਹੁਤ ਮਦਦਗਾਰ ਉਹ ਕਿਤਾਬ Dooro Vekhe Sant Jarnail Singh. ਸੋ ਇੰਨੀਆਂ ਬੇਨਤੀਆਂ ਕਰਾਂਗੇ ਆਪ ਜੀ ਦੇ ਚਰਨਾਂ 'ਚ ਹਜੇ ਤੱਕ। ਤੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਇੱਦਾਂ ਦਾ ਕੰਟੈਂਟ ਪਾਉਂਦੇ ਰਹਿਣਾ ਹਜੇ ਹੋਰ। ਦੂਜੀ ਗੱਲ ਮੈਂ ਜਿਹੜੀ ਜਾਣ ਤੋਂ ਪਹਿਲਾਂ ਆਪ ਜੀ ਕੋਲ ਬੇਨਤੀ ਇਹ ਕਰਨੀ ਆ ਕਿ ਇਕੱਲਾ ਇਹ ਕੂੜ ਪ੍ਰਚਾਰ ਨਹੀਂ ਜੋ ਸਟੇਟ ਕਰ ਰਹੀ ਆ ਆਪਣੇ ਯੋਧਿਆਂ ਪ੍ਰਤੀ, ਹੋਰ ਵੀ ਦੁਨੀਆ ਆਪਣੇ ਸਿੱਖਾਂ ਪ੍ਰਤੀ ਬਹੁਤ ਜ਼ਿਆਦਾ ਕੂੜ ਪ੍ਰਚਾਰ ਹੋ ਰਿਹਾ। ਭਲਾ ਉਹ ਪਖੰਡੀ ਬਾਬੇ ਹੋਣ ਜਾਂ ਫੇਕ ਕ੍ਰਿਸਚਨਸ ਹੋਣ, ਜਿਹੜੇ ਕਿ ਪਖੰਡਾਂ ਦੇ ਨਾਮ 'ਤੇ ਲੋਕਾਂ ਦੇ ਧਰਮ ਪਰਿਵਰਤਨ ਕਰ ਰਹੇ ਨੇ, ਜਾਂ ਕੋਈ ਵੀ ਹੋਰ ਸਮੱਸਿਆਵਾਂ, ਨਸ਼ੇ ਦੀ ਸਮੱਸਿਆ ਹੋ ਗਈ। ਪੰਜਾਬ ਸਮੱਸਿਆਵਾਂ ਦੇ ਵਿੱਚ ਹੁਣ ਘਿਰਿਆ ਹੋਇਆ ਕਾਫੀ ਜ਼ਿਆਦਾ। ਸਾਡੇ ਕੋਲ ਦੋ ਰਾਹ, ਜੋ ਮੈਂ ਅਕਸਰ ਸੋਚਦਾ ਹੁੰਦਾ ਕਿ ਜਾਂ ਤਾਂ ਹੱਥ 'ਤੇ ਹੱਥ ਧਰ ਕੇ ਅਸੀਂ ਬੈਠੇ ਰਹੀਏ, ਉਡੀਕੀਏ ਕਦੋਂ ਸਾਡੀ ਮੌਤ ਆਉਂਦੀ ਹੈ, ਪੰਜਾਬ ਦੀ ਮੌਤ ਆਉਂਦੀ ਆ। ਅਤੇ ਪੰਜਾਬ ਇੱਕ ਦਰਖਤ ਆ ਜਿਹਦੇ ਨਾਲ ਅਸੀਂ ਸਾਰੇ ਜੁੜੇ ਹੋਏ ਹਾਂ, ਅਸੀਂ ਪੱਤੇ ਹਾਂ ਇਸ ਦਰਖਤ ਦੇ, ਅਸੀਂ ਟਹਿਣੀਆਂ ਇਸ ਦਰਖਤ ਦੇ, ਅਤੇ ਜੇ ਦਰਖਤ ਹੀ ਨਾ ਰਿਹਾ ਤਾਂ ਪੱਤੇ ਤਾਂ ਫਿਰ ਕਿੱਥੇ ਜਿਉਂਦੇ ਰਹਿਣਗੇ। ਸੋ ਪੰਜਾਬ ਸਾਡੀ ਰੂਹ ਆ, ਪੰਜਾਬ ਨੂੰ ਜੇ ਅਸੀਂ ਬਚਾਉਣਾ ਤਾਂ ਆਪਣੇ ਆਪਣੇ ਹਿਸਾਬ ਨਾਲ ਸਾਨੂੰ ਇਹਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਪੈਣਾ। ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਘਰੋਂ ਨਿਕਲ ਕੇ ਹੀ ਆਪਣੇ ਘਰ ਬਾਰ ਛੱਡ ਕੇ ਯੋਗਦਾਨ ਪਾਉਣਾ, ਆਪਾਂ ਘਰੇ ਬੈਠੇ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਇਹ ਯੋਗਦਾਨ ਪਾ ਸਕਦੇ ਹਾਂ। ਆਪਣੇ ਪਿੰਡ ਦੇ ਵਿੱਚ ਰਹਿ ਕੇ ਆਪਣੇ ਪਿੰਡ ਨੂੰ ਹੀ ਜਾਗਰੂਕ ਜੇ ਅਸੀਂ ਕਰਦੇ ਰਹੀਏ, ਅਸੀਂ ਯੋਗਦਾਨ ਪਾ ਸਕਦੇ ਹਾਂ। ਪਰ ਉਹਦੇ ਲਈ ਸਾਡੀ ਜੋ ਸਮਝ ਹੈਗੀ ਆ ਸਿਧਾਂਤਾਂ ਪ੍ਰਤੀ ਜਾਂ ਸਿੱਖ ਫਲਸਫੇ ਪ੍ਰਤੀ, ਉਹ ਸਾਡੀ ਬਿਲਕੁਲ ਕ੍ਰਿਸਟਲ ਕਲੀਅਰ ਹੋਣੀ ਚਾਹੀਦੀ ਆ। ਹਾਲਾਂਕਿ ਇਹ ਕਰਨਾ ਬਹੁਤ ਮੁਸ਼ਕਲ ਆ ਕਿ ਸਿੱਖ ਸਿਧਾਂਤ ਜੋ ਜਿਵੇਂ ਆਪਾਂ ਕਹਿੰਦੇ ਵੀ sikhi ਵਾਲੋਂ ਨੇਕੀ ਤੇ ਖੰਡਿਓਂ ਤਿੱਖੀ, ਇਹ ਚੀਜ਼ 'ਤੇ ਤੁਰਨਾ ਬਹੁਤ ਔਖਾ, ਪਰ ਜੇ ਅਸੀਂ ਤੁਰਨ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਜ਼ਰੂਰ ਉਹਦੇ 'ਤੇ ਪੂਰੇ ਵੀ ਉਤਰਾਂਗੇ। ਸੋ ਇਹ ਮੈਂ ਆਪ ਜੀ ਕੋਲੇ ਬੇਨਤੀ ਕਰਨੀ ਸੀ ਕਿ ਜੋ ਆਪਾਂ ਇਹ ਚੈਨਲ ਸ਼ੁਰੂ ਕੀਤਾ, ਆਪਾਂ ਇਸ ਕਰਕੇ ਸ਼ੁਰੂ ਕੀਤਾ ਤਾਂ ਕਿ ਜਿੰਨੇ ਲੋਕਾਂ ਤੱਕ sikhi ਸਿਧਾਂਤਾਂ ਦੀ ਆਪਾਂ ਗੱਲ ਕਰਾਂਗੇ, ਜਿੰਨੇ ਲੋਕਾਂ ਤੱਕ ਇਹ ਗੱਲ ਪਹੁੰਚੂਗੀ, ਘੱਟੋ ਘੱਟ ਓਨੇ ਲੋਕ ਤਾਂ ਇਸ ਸਿਧਾਂਤ ਵੱਲ ਜੁੜਨ, sikhi ਸਿਧਾਂਤਾਂ ਵੱਲ ਜੁੜਨ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ ਤੇ ਦੁਬਾਰਾ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਵਿੱਚ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।